ਰੰਗ ਤਮਾਸ਼ੇ ਵੇਖ ਕੇ ਤੁਰ ਜੇ, ਉਹਨੂੰ ਕੋਈ ਯਾਦ ਨਹੀਂ ਕਰਦਾ। ਨਗਰ ਪੂਹਲੇ ਦੇ ਵਿੱਚ ਮਹਾਨ ਯੋਧੇ ਦਾ ਜਨਮ ਹੋਇਆ, ਜਿਹਨੂੰ ਬਾਬਾ ਤਾਰੂ ਸਿੰਘ ਜੀ ਕਹਿੰਦੇ ਆਪਾਂ, ਮਹਾਨ ਯੋਧਾ। ਉਸ ਨਗਰ ਦੇ ਵਿੱਚ ਔਰ ਪਰਿਵਾਰ ਦੇ ਵਿੱਚੋਂ ਜਿਹੜੀ ਦਾਤ ਮਿਲੀ, ਗੁਰਸਿੱਖੀ ਪੜ੍ਹ ਕੇ ਕੀ ਆਇਆ, ਉਹ ਬੱਚਾ ਨਲਾਇਕ ਹੀ ਨਿਕਲਦਾ ਜੀ। ਤੇ ਜਿਹੜੇ ਬੱਚੇ ਮਾਂ ਪਿਓ ਦੀ ਦੇਖ ਰੇਖ ਹੇਠ ਆਪਣਾ ਜੀਵਨ ਤੇ ਪੜ੍ਹਾਈ ਕਰਦੇ ਨੇ, ਯਾਦ ਰੱਖਿਓ, ਮੰਜ਼ਿਲਾਂ ਪਾ ਜਾਂਦੇ ਨੇ, ਮੰਜ਼ਿਲਾਂ ਨੂੰ ਛੋਹ ਜਾਂਦੇ ਨੇ। ਭਾਈ ਤਾਰੂ ਸਿੰਘ ਦੇ ਘਰ ਵਿੱਚ ਕਿਰਤੀ ਸਿੱਖ ਹੋਣ ਦੇ ਨਾਤੇ ਗੁਰੂ ਦੇ ਖਾਲਸੇ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਜਿੱਥੇ ਬਾਣੀ ਦੇ ਪੁੰਜ ਸਨ, ਨਾਮ ਰਸੀਏ ਸਨ, ਉੱਥੇ ਸੇਵਾ ਦੇ ਵੱਡੇ ਦਲੀ ਸਨ, ਉੱਥੇ ਕਾਰੋਬਾਰ ਕਿਰਤ ਕਰਨ ਵਾਲੇ। ਅੱਜ ਕੱਲ੍ਹ ਪਤਾ ਕੀ ਹੈ, ਬਹੁਤੇ ਬੰਦੇ ਕਾਰੋਬਾਰ ਨਹੀਂ ਕਰਦੇ, ਸੌਖੇ ਤਰੀਕੇ ਨਾਲ ਮਾਇਆ ਕਮਾਉਣ ਦੀ ਗੱਲ ਕਰਦੇ ਨੇ, ਜਿਨ੍ਹਾਂ ਵਿੱਚੋਂ ਕਈ ਬਾਬੇ ਵੀ ਆ ਜਾਂਦੇ ਨੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਡੇ ਨੇ ਕਿਰਤ ਕਮਾਈ ਕੀਤੀ, ਪੈਲੀ ਵਾਹੀ। ਫਿਰ ਉਹ ਕਿਰਤ ਕਮਾਈ ਆਪਣੇ ਸਿੱਖਾਂ ਨੂੰ ਦੱਸੀ ਕਿ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਖਾਇਓ। ਬਹੁਤਾ ਵਿਰਸਾ ਤਾਂ ਅਲੋਪ ਕਰ ਦਿੱਤਾ। ਅੱਜ ਇਹ ਰੱਖੜ ਪੁੰਨਿਆ ਦਾ ਦਿਹਾੜਾ, ਜਿਹਨੂੰ ਅਸੀਂ ਰੱਖੜੀ ਕਹਿੰਦੇ ਆ। ਹੁਣ ਬਹੁਤਿਆਂ ਨੂੰ ਵੀ ਪਤਾ ਨਹੀਂ ਹੋਣਾ ਵੀ ਰੱਖੜੀ ਹੈ ਕੀ, ਰੱਖੜੀ ਕੀ ਹੈ। ਪਹਿਲੀ ਗੱਲ ਤਾਂ ਰੱਖੜੀ ਦਾ ਸਿੱਖ ਕੌਮ ਨਾਲ ਕੋਈ ਸੰਬੰਧ ਨਹੀਂ। ਤੇ ਜਿਹੜਾ ਬਾਬੇ ਬਕਾਲੇ ਸਾਲਾਨਾ ਜੋੜ ਮੇਲਾ ਲੱਗਦਾ ਰੱਖੜੀ ਦਾ, ਉਹਦਾ ਕੀ ਸੰਬੰਧ ਹੈ? ਉਹ ਰੱਖੜੀ ਮੇਲਾ ਨਹੀਂ, ਉਹ ਹੈ ਰੱਖਿਆ ਮੇਲਾ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮੱਖਣ ਸ਼ਾਹ ਲੁਬਾਣੇ ਦੀ ਰੱਖਿਆ ਕੀਤੀ ਸੀ। ਉੱਥੇ ਢੰਡੋਰਾ ਦੇ ਕੇ ਉਹਨੇ ਕਿਹਾ ਸੀ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਉਹ ਦਿਹਾੜਾ ਅੱਜ ਮਨਾਇਆ ਗਿਆ। ਤੇ ਸਾਡੇ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਤਿਹਾਸ ਤੇ ਤਿਉਹਾਰ ਦਾ ਫਰਕ ਕੀ ਹੁੰਦਾ ਹੈ। ਬਹੁਤ ਫਰਕ ਹੈ ਤਿਉਹਾਰਾਂ ਵਿੱਚ। ਮੈਂ ਤਾਂ ਵੇਖਿਆ, ਮਾਫ ਕਰਿਆ ਜੇ, ਕਈ ਭੈਣਾਂ ਰੱਖੜੀ ਵੀਰਾਂ ਤੋਂ ਬੰਨ੍ਹਾਉਂਦੀਆਂ ਨੇ ਨਾ, ਤੇ ਜਿਹੜੇ ਵੀਰ ਦੇ ਭੈਣ ਨੇ ਰੱਖੜੀ ਬੰਨ੍ਹੀ ਏ, ਉਹ ਆਪਣੀ ਭੈਣ ਨੂੰ ਤਾਂ ਭੈਣ ਮੰਨਦਾ, ਦੂਸਰੀ ਭੈਣ ਨੂੰ ਭੈਣ ਹੀ ਨਹੀਂ ਮੰਨਦਾ। ਤੇ ਰੱਖੜੀ ਦਾ ਕੋਈ ਅਸੂਲ ਥੋੜ੍ਹਾ ਹੈ। ਚਾਹੇ ਤਾਂ ਫਿਰ ਰੱਖੜੀ ਦਾ ਤਿਉਹਾਰ ਮਨਾਉਂਦੇ, ਫਿਰ ਸਾਰੀਆਂ ਨੂੰ ਭੈਣਾਂ ਮੰਨੋ। ਗੱਲ ਤਾਂ ਫਿਰ ਬਣਦੀ ਹੈ ਨਾ ਵੀ ਰੱਖਿਆ ਕਰਨ ਵਾਲਾ ਹੈ। ਇਹਨਾਂ ਰੱਖੜੀਆਂ ਦੇ ਧਾਗਿਆਂ 'ਚ ਬੰਨ੍ਹ ਕੇ ਸਿੰਘ ਨਹੀਂ ਕਦੇ ਰਹੇ। ਸਿੰਘਾਂ ਨੂੰ ਰੱਬ ਨੇ ਕੜਾ ਦਿੱਤਾ, ਕਿਰਪਾਨ ਦਿੱਤੀ, ਕਛਹਿਰਾ ਦਿੱਤਾ, ਕੇਸ ਦਿੱਤੇ ਨੇ, ਕੰਘਾ ਦਿੱਤਾ, ਜੱਟ ਸੱਤ ਬਣਾ ਕੇ ਭੇਜਿਆ ਰੱਬ ਨੇ। ਔਰ ਰੱਖਿਆ ਵੀ ਸੂਰਮੇ ਯੋਧੇ ਹੀ ਕਰਦੇ ਨੇ ਧੀਆਂ ਭੈਣਾਂ ਦੀ, ਦੂਜਾ ਨਹੀਂ ਕਰ ਸਕਦਾ। ਇਹ ਮੈਂ ਤੁਹਾਨੂੰ ਗੱਲ ਤਾਂ ਕਹਿ ਰਿਹਾ, ਭਾਈ ਤਾਰੂ ਸਿੰਘ ਦੇ ਘਰ ਵਿੱਚ ਨਗਰ ਪੂਹਲੇ 'ਚ ਸਾਧ ਸੰਗਤ, ਸਿੰਘਾਂ ਦਾ ਆਉਣਾ ਜਾਣਾ ਲੱਗਾ ਹੈ। ਸਤਿਕਾਰਯੋਗ ਭਾਈ ਤਾਰੂ ਸਿੰਘ ਦੀ ਮਾਤਾ ਨੇ ਜਦੋਂ ਕਿਸੇ ਸਿੱਖ ਨੇ ਆ ਜਾਣਾ ਨਾ, ਅਰਕਾਂ ਤੱਕ ਕੋਹਣੀਆਂ ਜਿਹੜੀਆਂ ਨੇ ਆਟੇ ਦੇ ਨਾਲ ਲਿਬੜੀਆਂ ਹੋਣੀਆਂ, ਪ੍ਰਸ਼ਾਦਾ ਭੋਜਨ ਪਕਾ ਕੇ ਹਰ ਇੱਕ ਸਿੱਖ ਨੂੰ ਛਕਾ ਦੇਣਾ। ਇਹ ਸਿੱਖ ਦੀ ਕਿਰਤੀ ਦੇ ਵਿੱਚੋਂ ਹੈ। ਪੱਟੀ ਦੇ ਰਹਿਣ ਵਾਲਾ ਜਾਫਰ ਬੇਗ ਰਹੀਮ ਬਖਸ਼ ਮਾਛੀ ਦੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ, ਯਾਦ ਰੱਖਿਓ। ਤੇ ਜਿੱਥੇ ਭਾਈ ਤਾਰੂ ਸਿੰਘ ਕਿਰਤੀ ਸੀ, ਨਾਮ ਰਸੀਆ ਸੀ, ਪਰਉਪਕਾਰੀ ਸੀ, ਇਹ ਨੌਸ਼ਹਿਰੇ ਢਾਲੇ ਨੌਸ਼ਹਿਰੇ ਪੰਨੂਆਂ ਦੇ ਜਿਹੜੇ ਜ਼ਿਮੀਂਦਾਰ ਚੌਧਰੀ ਸਨ, ਯਾਦ ਰੱਖਿਓ, ਉਹ ਕਦੀ ਭਾਈ ਤਾਰੂ ਸਿੰਘ ਦੇ ਖਿਲਾਫ ਨਹੀਂ ਸੀ ਬੋਲੇ। ਜੇ ਕੋਈ ਖਿਲਾਫ ਬੋਲਿਆ, ਜੰਡਿਆਲੇ ਤੋਂ ਰਹਿਣ ਵਾਲਾ ਹਰਭਗਤ ਨਿਰੰਜਣੀਆ, ਉਹਨੇ ਲਾਹੌਰ ਪਹੁੰਚ ਕੇ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਭਾਈ ਤਾਰੂ ਸਿੰਘ ਦੇ ਖਿਲਾਫ ਜਾ ਕੇ ਡਾਇਰੀ ਦਿੱਤੀ ਸੀ, ਜਿਹਨੂੰ ਅਸੀਂ ਟੌਟ ਕਹਿ ਦਿੰਦੇ ਆ ਵੀ ਇਹ ਟੌਟ ਹੈ ਬੰਦਾ। ਤੇ ਜਿਹੜੇ ਪਿੰਡ 'ਚ ਬੰਦਾ ਕੋਈ ਟੌਟ ਹੋਵੇ ਨਾ, ਉਹ ਪਿੰਡ ਸੁਖੀ ਨਹੀਂ ਜੇ ਵਸਦਾ। ਉਹ ਰੋਜ਼ ਥਾਣੇ, ਰੋਜ਼ ਲੜਾਈ, ਰੋਜ਼ ਝਗੜੇ ਤੇ ਰੋਜ਼ ਕਚਹਿਰੀਆਂ 'ਚ ਜਾਂਦੇ ਨੇ। ਇਹਦੀ ਲੜਕੀ ਨੂੰ ਅਗਵਾ ਕਰਕੇ ਆਪਣੇ ਮਹਿਲਾਂ 'ਚ ਪਾਇਆ ਗਿਆ। ਰਹੀਮ ਬਖਸ਼ ਮਾਛੀ ਨੇ ਬਾਜ਼ਾਰਾਂ 'ਚੋਂ ਤੁਰਦਿਆਂ ਹਜ਼ਾਰਾਂ ਕੋਲੋਂ ਭਿਖਾਵਾਂ ਮੰਗੀਆਂ ਕਿ ਮੇਰੀ ਮਦਦ ਕਰੋ। ਹਜ਼ਾਰਾਂ ਦੇ ਕੋਲ ਗਿਆ, ਚੌਧਰੀਆਂ ਦੇ ਕੋਲ, ਮੇਰੀ ਮਦਦ ਕਰੋ। ਮੰਗਦਾ ਮੰਗਦਾ ਪਹੁੰਚ ਗਿਆ ਲਾਹੌਰ ਜ਼ਕਰੀਆ ਖਾਨ, ਖਾਨ ਬਹਾਦਰ ਦੇ ਦਰਵਾਜ਼ੇ ਤੇ।